ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਜਿਹੜੀ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕਰ ਰਹੇ ਹਾਂ, ਤੁਹਾਡੇ ਬਹੁਤ ਹੀ ਕੰਮ ਦੀ ਹੈ, ਤੁਹਾਡੇ ਧੀਆਂ ਪੁੱਤਾਂ ਦੇ ਬਹੁਤ ਕੰਮ ਦੀ ਹੈ। ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਦੱਸਦਿਆਂ ਨੂੰ ਸਾਨੂੰ ਖੁਸ਼ੀ ਵੀ ਹੁੰਦੀ ਹੈ। ਪਿਛਲੇ ਦਿਨੀ ਮਾਨ ਸਰਕਾਰ ਨੇ ਦਸ ਹਜ਼ਾਰ ਵੈਕੈਂਸੀਆਂ ਜਿਹੜੀਆਂ ਪੰਜਾਬ ਪੁਲਿਸ ਦੀਆਂ ਕਿਹਾਗਾ ਉਹਨਾਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭਰਤੀ ਕਰਾਂਗੇ ਪੰਜਾਬ ਪੁਲਿਸ ਦੇ ਵਿੱਚ। ਇਸੇ ਗੱਲ ਨੂੰ ਲੈ ਕੇ ਤੁਸੀਂ ਜੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹੋ ਤਾਂ ਸਾਡੀ ਗੱਲ ਜਿਹੜੀ ਧਿਆਨ ਨਾਲ ਸੁਣਿਓ। ਸਾਡੇ ਨਾਲ ਮੇਰੇ ਸਾਥੀ ਬਲਜਿੰਦਰ ਸਿੰਘ ਮੌਜੂਦ ਨੇ, ਜਿਹੜੇ ਕਿ ਪੁਲਿਸ ਦੀ ਵਿੱਚ ਫਿਜ਼ੀਕਲ ਟ੍ਰੇਨਿੰਗ ਵੀ ਤਿਆਰੀ ਕਰਵਾਉਂਦੇ ਨੇ, ਪੇਪਰ ਦੀ ਵੀ ਤਿਆਰੀ ਕਰਵਾਉਂਦੇ ਨੇ, ਤੇ ਕਰਦੇ ਆ ਪੂਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇੱਕ ਤਾਂ ਜੀ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜੀ ਤੁਸੀਂ ਤਿਆਰੀ ਕਰਵਾਉਣੇ ਹੋ, ਇਹ ਇਕੱਲੇ ਪੁਲਿਸ ਦੀ ਕਰਵਾਉਣੇ ਹੋ ਜਾਂ ਕੋਈ ਫੌਜ ਦੀ ਜਾਂ ਹੋਰ ਜਿਹੜੀਆਂ ਵੱਖ-ਵੱਖ ਅਸਾਮੀਆਂ ਨਿਕਲਦੀਆਂ ਨੇ ਉਹਨਾਂ ਦੀ?
ਅਸੀਂ ਆਲ ਬੈਲਟ ਫੋਰਸ ਦੀ ਤਿਆਰੀ ਕਰਾਉਣੇ ਆ ਬਾਈ ਜੀ। ਜਿੰਨੀਆਂ ਵੀ ਫੋਰਸਜ਼ ਹੈਗੀਆਂ ਇੰਡੀਆ ਦੇ ਵਿੱਚ, ਸਾਰਿਆਂ ਦੀ ਕਰਾਉਣੇ ਆ।
ਹੂੰ
ਆਰਮੀ ਦੀ, B S F, C R P F, I T B P, C I S F, police, state police ਹੋ ਗਈ, ਸਾਰਿਆਂ ਦੀ ਕਰਵਾ ਦਿੰਦੇ ਆ।
ਜੇ ਹੁਣ ਆਪਾਂ ਸਭ ਤੋਂ ਪਹਿਲਾਂ ਮੌਜੂਦਾ ਗੱਲ ਦੀ ਵੀ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪਿਛਲੇ ਦਿਨੀ ਬਿਆਨ ਆਉਂਦਾ ਵੀ ਦਸ ਹਜ਼ਾਰ ਜਿਹੜੀਆਂ ਵੈਕੈਂਸੀਆਂ ਨੇ ਪੰਜਾਬ ਪੁਲਿਸ ਦੀਆਂ ਵੀ ਉਹ ਕੱਢਣ ਜਾ ਰਹੀ ਹੈ ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਜਾ ਰਹੇ ਨੇ ਨੌਜਵਾਨ। ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨੌਜਵਾਨ ਤੁਹਾਡੇ ਕੋਲੇ, ਤੁਹਾਡਾ ਇੱਕ ਤੁਸੀਂ ਹਰਗੋਬਿੰਦ ਅਕੈਡਮੀ ਚਲਾ ਰਹੇ ਹੋ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਜਿਹੜੀ ਅਕੈਡਮੀ ਹੈ, ਹਰਗੋਬਿੰਦ ਅਕੈਡਮੀ ਹੈਗੀ, ਉਹ ਉਹਦੇ ਵਿੱਚ ਇਹ ਹਰ ਤਰ੍ਹਾਂ ਦੀ ਤਿਆਰੀ ਕਰਵਾਉਂਦੇ ਆ। ਤੁਸੀਂ ਜੇ ਕੋਈ ਸਾਡੇ ਦੋਸਤ ਮਿੱਤਰ ਦੂਰ ਦਰਾਡੇ ਤੋਂ ਦੇਖ ਰਹੇ ਨੇ, ਤੁਹਾਡੇ ਕੋਲੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਹੈ ਕੋਈ ਇਦਾਂ ਦਾ?
ਹਾਂਜੀ ਬਾਈ ਜੀ, ਸਾਡੇ ਕੋਲ ਪੀਜੀ ਦੇ ਪ੍ਰਬੰਧ ਹੈਗੇ ਆ। ਲੜਕੀਆਂ ਦਾ ਅਲੱਗ ਤੋਂ ਆ, ਲੜਕਿਆਂ ਦਾ ਅਲੱਗ ਤੋਂ ਆ, ਔਰ ਖਾਣ ਪੀਣ ਦਾ ਪ੍ਰਬੰਧ ਸਾਡੇ ਕੋਲ ਬਹੁਤ ਵਧੀਆ।
ਹੂੰ ਜੀ।
ਹਾਂ, ਸਾਰਾ ਅੱਡੋ ਅੱਡੀ ਅਸੀਂ ਰੱਖਦੇ ਹਾਂ ਬੱਚਿਆਂ ਨੂੰ, ਟ੍ਰੇਨਿੰਗ ਅੱਡੋ ਅੱਡੀ ਦਿੰਦੇ ਹਾਂ, ਪੇਪਰ ਦੀ ਤਿਆਰੀ ਵੀ ਕਰਾਉਣੇ ਆ, ਫਿਜ਼ੀਕਲ ਦੀ ਤਿਆਰੀ ਵੀ ਕਰਾਉਣੇ ਆ।
ਹੂੰ ਜੀ। ਤੇ ਪਹਿਲਾਂ ਤੁਹਾਡੇ ਜਿਹੜਾ ਐਕਸਪੀਰੀਅੰਸ ਦੀ ਗੱਲ ਕਰੀਏ, ਕਿਉਂਕਿ ਹਰੇਕ ਬੰਦਾ ਜਦੋਂ ਵੀ ਆਪਾਂ ਕਿਸੇ ਟਿਊਸ਼ਨ ਸੈਂਟਰ ਤੇ ਜਾਂ ਕਿਸੇ ਵੀ ਉਹਦੇ ਖਿੱਤੇ ਦੇ ਵਿੱਚ ਜਾਣਾ ਹੋਵੇ ਤਾਂ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਬੰਦੇ ਦਾ ਐਕਸਪੀਰੀਅੰਸ ਕੀ ਹੈ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਲਾਈਨ ਦੇ ਵਿੱਚ?
ਅਸੀਂ ਬਾਈ ਜੀ ਵੈਸੇ ਤਾਂ ਦੋ ਹਜ਼ਾਰ ਛੇ ਤੋਂ ਇਹ ਕੰਮ ਕਰਦੇ ਹਾਂ, ਪਰ ਪ੍ਰੋਫੈਸ਼ਨਲ ਜਦੋਂ ਅਸੀਂ ਚਲਾਇਆ ਇਹਨੂੰ, ਅਸੀਂ ਦੋ ਹਜ਼ਾਰ ਵੀਹ ਤੋਂ ਸ਼ੁਰੂ ਕੀਤਾ ਸੀਗਾ।
ਹੂੰ
ਤੇ ਹੁਣ ਸਾਡੇ ਬਹੁਤ ਵਧੀਆ ਬੱਚੇ ਆਰਮੀ ਦੇ ਵਿੱਚ ਭਰਤੀ ਹੋਏ ਹੋਏ ਆ, ਪੁਲਿਸ ਦੇ ਵਿੱਚ ਵੀ ਹੈਗੇ ਆ।
ਜੇ ਆਪਾਂ ਗਿਣਤੀ ਦੀ ਗੱਲ ਕਰੀਏ ਵੀ ਕਿੰਨੇ ਕੁ, ਸੌ, ਦੋ ਸੌ, ਪੰਜ ਸੌ, ਹਜ਼ਾਰ?
ਜੇ ਆਪਾਂ ਟੋਟਲ ਗਿਣਤੀ ਕਰਦੇ ਆ ਤਾਂ ਤਕਰੀਬਨ ਤਕਰੀਬਨ ਹੋਊਗਾ ਬਾਈ ਦੋ ਢਾਈ ਸੌ ਬੱਚਾ ਸਾਡਾ।
ਸਾਰੇ ਵਿਭਾਗਾਂ ਦੇ ਵਿੱਚ ਦੋ ਢਾਈ ਸੌ ਬੱਚਾ ਤੁਹਾਡੇ ਉਹਦੇ ਵਿੱਚੋਂ ਆਇਆ।
ਹਾਂ, ਜੋ ਰਿਕਾਰਡ ਆਇਆ ਸਾਡੇ ਕੋਲ ਦਫ਼ਤਰ ਦੇ ਵਿੱਚ ਪਿਆ।
ਜੀ ਜੀ। ਤੇ ਕੀ ਸਾਡੇ ਜਿਹੜੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਨੌਜਵਾਨ, ਕਈ ਵਾਰੀ ਨੌਜਵਾਨਾਂ ਨੂੰ ਇਹ ਹੁੰਦਾ ਕਿ ਅਸੀਂ ਮੌਕੇ ਤੇ ਇੱਕ ਮਹੀਨਾ ਟ੍ਰੇਨਿੰਗ ਲੈ ਲਾਂਗੇ,
ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਹੂੰ
ਟ੍ਰੇਨਿੰਗ ਕਰਨੀ ਹੈ, ਕੰਪੀਟੀਸ਼ਨ ਲੈਣਾ। ਦੇਖੋ, ਇਹਦੇ ਵਿੱਚ ਹੁਣ ਐ ਨਹੀਂ ਹੈਗਾ ਵੀ ਇੱਕ ਮਹੀਨਾ ਜਾਂ ਵੀਹ ਦਿਨ ਟ੍ਰੇਨਿੰਗ ਕਰਕੇ ਉਹਦਾ ਕੋਈ ਫਾਇਦਾ ਨਹੀਂ। ਆਮ ਤੌਰ ਤੇ ਹੁਣ ਸਾਨੂੰ ਦੇਖਿਆ ਗਿਆ ਸੀ, ਇਹਦੇ ਲਾਈਨ 'ਚ ਹੈਗੇ ਆ, ਤਾਂ ਬੱਚੇ ਕੀ ਕਰਦੇ ਆ, ਮਹੀਨਾ ਪਹਿਲਾਂ ਆਉਂਦੇ ਆ ਜਾਂ ਵੀਹ ਦਿਨ ਪਹਿਲਾਂ ਆਉਂਦੇ ਆ, ਉਹ ਫਿਰ ਗੱਲ ਨਹੀਂ ਬਣਦੀ।
ਹੂੰ
ਹੁਣ ਵੀਹ ਦਿਨ ਤਾਂ ਬੱਚੇ ਨੂੰ ਪੈਨ ਵੀ ਨਹੀਂ ਫੜਨਾ ਆਉਂਦਾ ਬਾਈ।
ਹੂੰ ਹੂੰ
ਬੱਚੇ ਬਹੁਤ ਵੀਕ ਆ ਆਪਣੇ ਪੰਜਾਬ ਦੇ ਵਿੱਚ ਜਿਹੜੇ ਐਜੂਕੇਸ਼ਨ ਤੌਰ ਤੇ, ਤਾਂ ਹੀ ਮੈਰਿਟ ਦੇ ਵਿੱਚ ਨਹੀਂ ਆਉਂਦੇ। ਹੁਣ ਬਿਹਾਰੀ ਬਿਹਾਰ ਦੇ ਵਿੱਚ ਆ ਜਿਹੜੇ ਬੱਚੇ, ਯੂਪੀ ਦੇ ਬੱਚੇ ਆ, ਯੂਪੀਐਸਸੀ ਤੱਕ ਦੀ ਤਿਆਰੀ ਕਰਦੇ ਆ, ਉਹ ਲਾਇਬ੍ਰੇਰੀ ਦੇ ਵਿੱਚ ਸੌਂ ਜਾਂਦੇ ਆ ਬਾਈ ਸ਼ਾਮ ਨੂੰ, ਵੀ ਸਵੇਰੇ ਫਿਰ ਪੜ੍ਹਨ ਲੱਗ ਜਾਂਗੇ ਇੱਥੋਂ। ਆਪਣੇ ਬੱਚੇ ਵੀਹ ਦਿਨ ਪਹਿਲਾਂ ਆਉਂਦੇ ਆ, ਉਹ ਨਹੀਂ ਰਲ ਸਕਦੇ ਆਪਣੇ।
ਜੀ ਜੀ ਦੋਸਤੋ, ਬਹੁਤ ਵੱਡੀ ਗੱਲ ਕਹੀ ਹੈ ਸਾਡੇ ਨਾਲ ਸਾਥੀ ਨੇ। ਕਹਿੰਦੇ ਵੀ ਜਿਹੜੇ ਅਸੀਂ ਜਦੋਂ ਅਸਾਮੀਆਂ ਨਿਕਲਦੀਆਂ ਕਿਸੇ ਵੀ ਪੋਸਟ ਦੀਆਂ, ਬੇਸ਼ੱਕ ਪੁਲਿਸ ਦੀ ਭਰਤੀ ਹੋਵੇ, ਬੇਸ਼ੱਕ ਹੋਰ ਵੱਖ-ਵੱਖ ਵਿਭਾਗਾਂ ਦੀਆਂ ਤਿਆਰੀਆਂ ਕਰਦੇ ਆ, ਜਿਹੜੇ ਸਾਡੇ ਪੰਜਾਬੀ ਨੇ ਇੱਕ ਮਹੀਨਾ ਪਹਿਲਾਂ ਤਿਆਰੀ ਕਰਨ ਲੱਗਦੇ ਨੇ, ਇਸੇ ਕਰਕੇ ਇਹ ਪਿੱਛੇ ਨੇ। ਜਿਹੜੇ ਕੋਈ ਯੂਪੀ ਬਿਹਾਰ ਦੇ ਨੇ ਜਾਂ ਕੋਈ ਹੋਰ ਵੱਖ-ਵੱਖ ਸਟੇਟਾਂ ਦੇ ਨੇ, ਉਹ ਕੀ ਕਰਦੇ ਨੇ, ਦਿਨ ਰਾਤ ਇੱਕ ਕਰ ਦਿੰਦੇ ਨੇ। ਜਦੋਂ ਵੀ ਮਿਹਨਤ ਕਰਨੀ ਹੈ, ਜਦੋਂ ਜਿਹੜੀ ਚੀਜ਼ ਅਨਾਉਂਸ ਹੋ ਗਈ, ਮੰਨ ਲਓ ਜੀ ਹੁਣ ਪੁਲਿਸ ਦੀ ਭਰਤੀ ਅਨਾਉਂਸ ਹੋ ਗਈ, ਹੁਣ ਬਹੁਤੇ ਮੇਰੇ ਵੀਰ ਹਜੇ ਸੋਚਦੇ ਹੋਣਗੇ ਕਿ ਅਸੀਂ ਭੱਜਣਾ ਸਟਾਰਟ ਕਰੀਏ, ਅਸੀਂ ਪੇਪਰ ਦੀ ਤਿਆਰੀ ਸਟਾਰਟ ਕਰਾਂਗੇ ਇੱਕ ਮਹੀਨਾ ਪਹਿਲਾਂ ਜਦੋਂ ਪੋਸਟਾਂ ਨਿਕਲੀਆਂ। ਪਰ ਜਿਹੜੇ ਵੱਖ ਹੋਰ ਸਟੇਟਾਂ ਦੇ ਨੇ, ਉਹ ਸ਼ੁਰੂ ਤੋਂ ਲੈ ਕੇ ਹੀ ਪਹਿਲਾਂ ਹੀ ਅਸਾਮੀਆਂ ਨਿਕਲਣ ਤੋਂ ਪਹਿਲਾਂ ਹੀ ਜਿਹੜੀ ਤਿਆਰੀ ਸ਼ੁਰੂ ਕਰ ਦਿੰਦੇ ਨੇ। ਪਰ ਇਹ ਬਾਈ ਨੇ ਵੀ ਉਹੀ ਗੱਲ ਕਹੀ ਆ ਵੀ ਜੇ ਤੁਸੀਂ ਭਰਤੀ ਹੋਣਾ ਚਾਹੁੰਦੇ ਹੋ ਪੁਲਿਸ ਦੇ ਵਿੱਚ ਜਾਂ ਹੋਰ ਕਿਸੇ ਵਿਭਾਗ ਦੇ ਵਿੱਚ, ਤਾਂ ਤੁਹਾਨੂੰ ਤਿਆਰੀ ਹੁਣ ਤੋਂ ਕਰਨੀ ਪੈਣੀ ਹੈ। ਤੇ ਕਿਵੇਂ ਲੱਗਦਾ ਬਾਈ ਜੀ, ਹੁਣ ਜਿਹੜੇ ਨੌਜਵਾਨ ਦੇਖ ਰਹੇ ਨੇ ਤੁਹਾਡੇ ਨਾਲ ਸੰਪਰਕ ਕਰਨ, ਤੁਹਾਡਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੈਗਾ ਤੇ
ਆ ਸਾਡੇ ਨਾਲ ਸੰਪਰਕ ਕਰ ਸਕਦੇ ਆ, ਸਾਡੇ ਨੰਬਰਾਂ ਤੇ, ਸਾਡੇ ਦਫ਼ਤਰ 'ਚ ਵੀ ਆ ਸਕਦੇ ਆ।
ਹੂੰ
ਰਾਮਪੁਰੇ ਦੇ ਵਿੱਚ ਸਾਡਾ ਮਹਾਰਾਜ ਬਸਤੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦਫ਼ਤਰ ਹੈ, ਪਾਤਸ਼ਾਹੀ ਛੇਵੀਂ ਦੇ ਵਿੱਚ, ਉੱਥੇ ਵੀ ਆ ਸਕਦੇ ਆ, ਵਿਜ਼ਿਟ ਕਰ ਸਕਦੇ ਆ, ਕੋਈ ਦਿੱਕਤ ਨਹੀਂ।
ਜੀ ਜੀ
ਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਆ। ਮੈਂ ਤਾਂ ਇਹ ਕਹੂੰਗਾ ਮਾਂ-ਬਾਪ ਨੂੰ, ਬੱਚਿਆਂ ਦੇ ਨੂੰ ਔਰ ਬੱਚਿਆਂ ਨੂੰ, ਤਿਆਰੀ ਕਰੋ, ਮਿਹਨਤ ਕਰੋ।
ਹੂੰ
ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਣਾ। ਜੇ ਆਪਾਂ ਸ਼ਾਰਟਕਟ ਰਸਤਾ ਨਾ ਬਣਾਓ ਕਦੇ ਵੀ, ਪੈਸੇ ਦੇ ਕੇ ਭਰਤੀ ਹੋ ਜੂ, ਇਹ ਚੀਜ਼ ਨਹੀਂ ਚੱਲਦੀ।
ਹੂੰ
ਕਿਉਂਕਿ ਹੁਣ ਕੈਮਰੇ ਹਰੇਕ ਜਗ੍ਹਾ ਤੇ, ਪੇਪਰ ਵੀ ਕੈਮਰਿਆਂ ਦੇ ਮੂਹਰੇ ਹੁੰਦਾ, ਫਿਜ਼ੀਕਲ ਵੀ ਕੈਮਰਿਆਂ ਦੇ ਮੂਹਰੇ ਹੁੰਦਾ।
ਹੂੰ ਜੀ
ਉਹ ਚੀਜ਼ਾਂ ਨਿਕਲ ਚੁੱਕੀਆਂ ਹੁਣ। ਹੁਣ ਤੁਹਾਨੂੰ ਤਿਆਰੀ ਹੀ ਕਰਨੀ ਪਊਗੀ।
ਹੂੰ
ਦੂਜੀ ਚੀਜ਼ ਕੈਨੇਡਾ ਨੇ ਬੰਦ ਕਰਤੀ ਆਈਲੈਟਸ ਵਗੈਰਾ, ਤੁਹਾਨੂੰ ਪਤਾ ਹੀ ਆ, ਹੁਣ ਬੀਏ ਤੇ ਹੋ ਗਿਆ ਸਾਰਾ ਸਿਸਟਮ।
ਜੀ
ਪਲੱਸ ਟੂ ਤੋਂ ਬਾਅਦ ਇੱਕੋ ਹੀ ਬੱਚਿਆਂ ਕੋਲੇ ਰਹਿ ਗਿਆ ਆਪਸ਼ਨ, ਇੱਥੇ ਤਿਆਰੀ ਕਰਨ ਵਧੀਆ ਤਰੀਕੇ ਨਾਲ। ਜਿਹੜਾ ਦਸ ਵੀਹ ਹਜ਼ਾਰ ਰੁਪਏ ਇੱਥੇ ਖਰਚ ਲੈਣਾ, ਪੰਦਰਾਂ ਵੀਹ ਲੱਖ ਰੁਪਇਆ ਖਰਚਣ ਦੀ ਬਜਾਏ, ਤਾਂ ਬਹੁਤ ਵਧੀਆ ਰਹੂਗਾ।
ਜੀ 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 ਤੇ ਜੇ ਆਪਾਂ ਗੱਲ ਕਰੀਏ ਫਿਜ਼ੀਕਲ ਟ੍ਰੇਨਿੰਗ ਦੀ, ਪੇਪਰ ਦੀ ਵੀ ਤੁਸੀਂ ਤਿਆਰੀ ਕਰਾਉਣੇ ਹੋ, ਫਿਜ਼ੀਕਲ ਦੀ ਵੀ ਟ੍ਰੇਨਿੰਗ ਕਰਾਉਣੇ ਹੋ ਤੁਸੀਂ ਤਿਆਰੀ, ਇਹਦੀ ਟਾਈਮਿੰਗ ਕੀ ਆ?
ਹਾਂਜੀ,
ਜਿਹੜੇ ਕੋਈ ਲੋਕਲ ਨੇ ਅਪ ਡਾਊਨ ਕਰਨਾ ਜਿਨ੍ਹਾਂ ਨੇ, ਪਹਿਲਾਂ ਆਪਾਂ ਗੱਲ ਕਰੀ ਸੀ ਵੀ ਜਿਹੜੇ ਦੂਰ ਦਰਾਡੇ ਤੋਂ ਦੇਖ ਰਹੇ ਨੇ, ਜਿਹੜੇ ਕੋਈ ਲੋਕਲ ਨੇ ਜਿਨ੍ਹਾਂ ਨੇ ਅਪ ਡਾਊਨ ਹੀ ਕਰਨਾ ਵੀ ਘਰੋਂ ਆ ਜਾਇਆ ਕਰਨਗੇ ਤੁਹਾਡੇ ਕੋਲ, ਇੱਕ ਟਾਈਮਿੰਗ ਕੀ ਹੈ ਤੁਹਾਡਾ
ਸਾਢੇ ਨੌ ਤੋਂ ਇੱਕ ਵਜੇ ਤੱਕ ਕਲਾਸ ਚੱਲਦੀ ਹੈ ਬਾਈ ਪੇਪਰ ਦੀ ਤਿਆਰੀ ਦੀ, ਔਰ ਸ਼ਾਮ ਨੂੰ ਅਸੀਂ ਫਿਜ਼ੀਕਲ ਕਰਦੇ ਹਾਂ।
ਪੇਪਰ ਦੀ ਤਿਆਰੀ ਦੀ? ਜੀ ਜੀ
ਫਿਜ਼ੀਕਲ ਸਵੇਰੇ ਵੀ ਕਰਾਂਗੇ, ਦੋਨੇ ਟਾਈਮ ਚੱਲਦਾ ਹੁੰਦਾ ਸਾਡਾ।
ਜੀ
ਫਿਲਹਾਲ ਸ਼ਾਮ ਦਾ ਟਾਈਮ ਆ, ਗਰਮੀ ਜ਼ਿਆਦਾ ਸੀ, ਇੱਕ ਟਾਈਮ ਹੀ ਲਾਉਣੇ ਹੁੰਦੇ ਅਸੀਂ, ਕਿਉਂਕਿ ਫਿਰ ਬੱਚਿਆਂ ਨੇ ਕਲਾਸ 'ਚ ਵੀ ਆਉਣਾ ਹੁੰਦਾ, ਤਾਂ ਕਰਕੇ।
ਜੀ ਹੂੰ ਓਕੇ ਜੀ ਜੀ ਦੋਸਤੋ, ਤੁਹਾਡੇ ਕੋਲੇ ਸੁਨਹਿਰੀ ਮੌਕਾ ਗਾ। ਤੁਹਾਡੇ ਰਾਮਪੁਰਾ ਸ਼ਹਿਰ ਦੇ ਵਿੱਚ ਤੁਸੀਂ ਐਡਰੈਸ ਦੱਸ ਦਿਓ ਜੀ ਇੱਕ ਵਾਰ ਪੂਰਾ, ਐਡਰੈਸ ਕੀ ਹੈ ਤੁਹਾਡਾ? ਐਡਰੈਸ ਜ਼ਰੂਰ ਦਾ।
ਸਾਡਾ ਐਡਰੈਸ ਹੈਗਾ ਜੀ ਹਰਗੋਬਿੰਦ ਫੌਜੀ ਅਕੈਡਮੀ, ਰਾਮਪੁਰਾ ਫੂਲ, ਮਹਿਰਾਜ ਕਲੋਨੀ, ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਆ, ਨੰਦੀ ਗਊਸ਼ਾਲਾ ਦੇ ਸਾਹਮਣੇ ਸੂਏ ਦੇ ਉੱਪਰ, ਜੌੜੇ ਪੁਲਾਂ ਦੇ ਨੇੜੇ।
ਹਰਗੋਬਿੰਦ ਅਕੈਡਮੀ, ਸਾਰਾ ਕੁਝ ਜੀ। ਜੀ, ਜੌੜੇ ਪੁਲਾਂ ਦੇ ਨੇੜੇ।
ਹਾਂਜੀ, ਔਰ ਜਿਹੜੀ ਆਪਣੀ ਕਲਾਸ ਚੱਲਦੀ ਹੈ, ਉਹ ਚੱਲਦੀ ਹੈ ਜੀ ਇਹ ਦਾਣਾ ਮੰਡੀ, ਪੁਰਾਣੀ ਦਾਣਾ ਮੰਡੀ ਹੈ ਜਿਹੜੀ, ਇੱਥੇ ਬੱਸ ਵੱਡੇ ਬੱਸ ਸਟੈਂਡ ਦੇ ਨੇੜੇ, ਸਿਟੀ ਥਾਣੇ ਦੇ ਕੋਲ, ਅਠਾਈ ਤੋਂ ਉਨੱਤੀ ਨੰਬਰ ਦੁਕਾਨ ਦੇ ਵਿੱਚ ਆਪਣੀ ਕਲਾਸ ਚੱਲ ਰਹੀ ਹੈ।
ਹੂੰ ਹੂੰ ਜੀ
ਉੱਥੇ ਆ ਕੇ ਵੀ ਬੱਚੇ ਵਿਜ਼ਿਟ ਕਰ ਸਕਦੇ ਆ।
ਜੀ ਜੀ ਦੋਸਤੋ, ਤੁਹਾਡੇ ਕੋਲੇ ਸੁਨਹਿਰੀ ਮੌਕਾ ਗਾ ਰਾਮਪੁਰਾ ਫੂਲ ਦੇ ਵਿੱਚ। ਤੁਹਾਡੇ ਜਿਹੜੇ ਕਿ ਤਜਰਬੇਦਾਰ ਐਕਸ ਆਰਮੀ ਮੈਨ ਨੇ ਇਹ, ਇਹਨਾਂ ਨੇ ਫੌਜੀ ਦੀ ਪਹਿਲਾਂ ਫੌਜ ਦੇ ਵਿੱਚ ਰਹੇ ਨੇ, ਫੌਜ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ, ਅੱਜ ਕੱਲ੍ਹ ਵੀ ਇਹ ਜੌਬ ਤੇ ਨੇ ਤੇ ਜਿਹੜੀਆਂ ਨਾਲ ਨਾਲ ਇਹ ਜਿਹੜਾ ਸਿਸਟਮ, ਜਿਹੜਾ ਬੱਚਿਆਂ ਨੂੰ ਤਿਆਰੀ ਕਰਵਾਉਣ ਦਾ ਸਿਸਟਮ ਵੀ ਕਰ ਰਹੇ ਨੇ ਤੇ ਬਹੁਤ ਬੱਚੇ ਇਹਨਾਂ ਦੇ ਜਿਹੜੇ ਤਿਆਰੀ ਕਰਵਾਈ ਵੀ ਭਰਤੀ ਨੇ ਵੱਖ-ਵੱਖ ਵਿਭਾਗਾਂ ਦੇ ਵਿੱਚ। ਤੁਹਾਡੇ ਕੋਲੇ ਵੀ ਸੁਨਹਿਰੀ ਮੌਕਾ ਗਾ, ਤੁਸੀਂ ਵੀ ਆ ਕੇ ਵਿਜ਼ਿਟ ਕਰੋ, ਇਹਨਾਂ ਨਾਲ ਸੰਪਰਕ ਕਰੋ, ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ। ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਜਿਹੜੀ ਨੌਜਵਾਨੀ ਹੈ ਨਸ਼ਿਆਂ ਕੰਨੀ ਜਾ ਰਹੀ ਹੈ, ਉਹਨਾਂ ਨੂੰ ਨੌਕਰੀਆਂ ਤੇ ਲੱਗ ਜਾਣ ਤੇ ਉਹ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।